ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਫਕੋਟ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਵਿਖਾਉਣੇ ਆ, ਘਰ ਦੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਦੇ। ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਝੋਟੀ ਪਹਿਲੇ ਸੂਏ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਜੀ। ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਵੀਰ ਜੀ, ਨਾਮ ਮੇਰਾ ਕੋਮਲ ਪੰਨੂ ਜਾਂ ਕਰਨ ਪੰਨੂ, ਦੋਵੇਂ ਚੱਲਦੇ ਜੇ। ਹਾਂਜੀ।
ਠੀਕ ਹੈ, ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਐਡਰੈਸ ਪਿੰਡ ਸਰਫਕੋਟ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
6280317118।
ਠੀਕ ਹੈ, ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰਦੇ ਪਸ਼ੂ ਜੀ।
ਠੀਕ ਹੈ, ਤੇ ਇਹ ਕਿਉਂ ਵੇਚਦੇ ਨੇ ਫਿਰ ਆਪਾਂ?
ਇਹ ਵੀਰ ਜੀ ਮਤਲਬ ਵੀ ਮੈਂ ਨਾ ਮਤਲਬ ਵੀ ਕੋਰਸ ਕਰਦਾ ਜੇ।
ਅੱਛਾ।
ਤੇ ਪਾਪਾ ਮੇਰੇ ਬਾਹਰ ਆ।
ਅੱਛਾ।
ਤੇ ਇੰਨਾ ਸਾਂਭ ਸੰਭਾਲ ਨਹੀਂ ਹੁੰਦੀ। ਤੇ ਮੈਂ ਸਵੇਰੇ ਜਾਣਾ ਹੁੰਦਾ, ਤੁਹਾਨੂੰ ਪਤਾ ਮਤਲਬ ਵੀ 9-10 ਵਜੇ ਨਿਕਲ ਜਾਂਦਾ।
ਅੱਛਾ। ਹਾਂਜੀ।
ਤੇ ਸ਼ਾਮਾਂ ਨੂੰ ਕੋਈ 5-6 ਵੱਜ ਜਾਂਦੇ ਤੇ ਫਿਰ ਪੱਠੇ ਤੇ ਬੜਾ ਹੁੰਦਾ ਤੇ ਇਦਾਂ ਫਿਰ ਸਾਂਭ ਨਹੀਂ ਹੁੰਦੇ।
ਠੀਕ ਹੈ, ਉਸ ਮਤਲਬ ਕਿ ਕਰਕੇ ਜਾਣਾ ਤੇ ਫਿਰ ਆਣ ਕੇ ਕਰਨਾ, ਫਿਰ ਔਖਾ ਹੋ ਜਾਂਦਾ ਕੰਮ।
ਹਾਂ, ਮੈਨੂੰ ਹੀ ਕਰਨਾ ਪੈਂਦਾ ਏ।
ਠੀਕ ਹੈ।
ਤੁਹਾਨੂੰ ਪਤਾ ਬੰਦੇ ਕੋਈ ਹੋਏ ਤੇ ਉਹ ਇੰਨਾ ਸਰਦਰਦੀ ਨਹੀਂ ਲੈਂਦੇ।
ਠੀਕ ਠੀਕ ਹੈ, ਤੇ
ਹਾਂਜੀ, ਤਾਂ ਮੰਮਾ ਨੂੰ ਫਿਰ ਪਾਉਣੇ ਪੈਂਦੇ ਤੇ ਫਿਰ ਉਹ ਚੰਗਾ ਨਹੀਂ ਲੱਗਦਾ।
ਸੂਤਰ ਨਹੀਂ ਹੁੰਦਾ ਕੰਮ ਫਿਰ।
ਹਾਂਜੀ।
ਠੀਕ ਹੈ, ਤੇ ਚਲੋ ਫਿਰ ਪਹਿਲਾਂ ਗਾਂ ਹੀ ਵਿਖਾ ਦਈਏ ਨਾ।
ਹਾਂਜੀ।
ਪਹਿਲਾਂ ਦੱਸ ਦਈਏ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਜੇ।
ਦੂਸਰਾ ਸੂਆ ਸੂਈ ਹੈ।
ਹਾਂਜੀ, 14 ਦਿਨਾਂ ਦਾ ਬੱਚਾ ਜੇ, ਮਤਲਬ ਵੀ 28 ਤਰੀਕ ਦੀ ਸੂਈ ਹੈ।
ਅੱਛਾ, 28 ਤਰੀਕ ਦੀ।
14 ਦਿਨ ਲਾ ਲਏ ਕਿ 15 ਦਿਨਾਂ ਦਾ ਲਾ ਲਏ।
ਅੱਛਾ, 14-15 ਦਿਨ ਸੂਈ ਨੂੰ ਹੋ ਗਏ ਆ।
ਹਾਂਜੀ। ਹਾਂਜੀ।
ਠੀਕ ਆ, ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਆ 17 ਹੋਊਗਾ, ਅਸੀਂ ਮਤਲਬ ਵੀ 16 ਕਹਿ ਦਿੰਦੇ ਵੀ 16 ਜਿਹੜਾ ਹੈਗਾ ਜਿਹੜਾ ਚਵਾ ਦੇਣਾ ਸੀ।
ਅੱਛਾ, ਪੱਕਾ ਦੁੱਧ ਜਿਹੜਾ ਘਰੋਂ ਚਵਾ ਹੀ ਦੇਣਾ ਵਾ ਕਿ।
ਹਾਂ, ਜਿਹੜਾ ਚਵਾ ਦੇਣਾ।
ਠੀਕ ਹੈ, ਕਿੰਨਾ ਕੁ ਚਵਾਈ ਜਾਊਗੀ ਉਤਰੇ?
ਇਹ ਮਤਲਬ ਵੀ 14 ਦਿਨਾਂ 20 ਦਿਨਾਂ ਦਾ ਡੰਗਰ ਜਿਹੜਾ ਮਤਲਬ ਵੀ ਜਾਂਦਾ ਹੈ ਆਪਣੇ ਪੀਕ ਤੇ ਪੁਆਇੰਟ ਤੇ।
ਹਾਂਜੀ ਹਾਂਜੀ,
ਹਾਂਜੀ, ਮਤਲਬ ਵੀ ਵੇਖ ਲਓ, ਮਤਲਬ ਵੀ 20 ਤੱਕ ਦਾ ਹੋਣਾ, 20 ਨਹੀਂ ਤਾਂ 19 18 ਤੱਕ ਕਰੂਗੀ ਨਾ।
18 ਤੋਂ 20 ਦੇ ਵਿੱਚ ਜਿਹੜਾ ਚਵਾਈ ਜਾਊਗੀ।
ਹਾਂ, ਇਹਨਾਂ ਚਵਾਈ ਜਾਊਗੀ।
ਬਾਕੀ ਹੈਗੀ ਚਲੋ ਜਰਸੀ ਕ੍ਰੋਸ ਆ,
ਕੋਈ ਸਵਾਲ ਮਤਲਬ ਵੀ ਸੇਵਾ ਕਰਨ ਵਾਲਾ ਹੈ। ਬਾਕੀ ਤੁਸੀਂ ਵੇਖੋ, ਮਤਲਬ ਬਰੀਡ ਵੇਖੋ, ਜਾਤ ਜੂਤ ਵੇਖੋ ਮਤਲਬ।
ਹੈਗੀ ਜਰਸੀ ਕ੍ਰੋਸ ਆ, ਫੈਟ ਇਹਦੇ ਚੰਗੀ ਆਈ ਜਾਣੀ।
ਹਾਂ, ਚਮੜੀ ਦਾ ਵੀ ਮਤਲਬ ਵੇਖੋ ਤੁਸੀਂ ਹਿਸਾਬ ਦਾ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਨਾੜਾਂ ਵੇਖੋ, ਬਹਾਨੇ ਵੇਖੋ।
ਤੋਰ ਦੇ ਵਿੱਚ ਇੱਕ ਕਰੀ ਨਾ, ਥੋੜਾ ਡਰਦੀ ਆ ਇਹ ਤਰ੍ਹਾਂ ਘਰਾਂ 'ਚ ਪਸ਼ੂ ਅਕਸਰ ਡਰ ਜਾਂਦੇ ਆ।
ਖੋਲੀ ਜੀ। ਇਹ ਘਰ ਇਹ ਬਾਹਰ ਬੂਰ ਨਹੀਂ ਨਾ ਕੱਢੇ, ਇਸ ਕਰਕੇ
ਠੀਕ ਆ, ਚਲੋ ਲੈ ਜੀ, ਕੋਈ ਗੱਲ ਨਹੀਂ।
ਕੈਮਰੇ ਡਰਦੀ।
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਬਾਕੀ ਦੁੱਧ ਮੌਕੇ ਤੇ ਜਿਹੜਾ 16 ਲੀਟਰ ਜਿਹੜਾ ਤਿਆਰ ਦੱਸਦੇ ਆ, ਤੇ 18 ਤੋਂ 20 ਦੇ ਵਿੱਚ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਚਵਾ ਹੀ ਦੇਣਾ ਮਤਲਬ ਵੀ 16 ਲੀਟਰ।
ਤੇ ਇਹਦਾ ਮੁੱਲ ਕੀ ਰੱਖਣਾ ਫਿਰ ਆਪਾਂ?
ਮੁੱਲ ਵੀਰ ਜੀ ਤੁਹਾਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਚੱਲਣ ਡਿਆ ਬਾਹਰ।
ਹਾਂਜੀ, ਹਾਂਜੀ।
ਤੇ ਇਹ ਮਤਲਬ ਵੀ 14 ਦਿਨਾਂ ਦੀ ਸੂਈ ਆ।
ਹਾਂਜੀ।
ਤੇ ਇਹਨੇ ਵਧ ਜਾਣਾ ਇਹਨੇ।
ਹਾਂਜੀ, ਹਾਂਜੀ।
ਤੁਸੀਂ ਦੇਖਣ ਦੇ ਮਤਲਬ ਯਾਦ ਬਰੀਡ। ਹਾਂਜੀ। 62,000 ਰੱਖਦੇ ਸੀ ਮੁੱਲ।
62,000 ਹੈ।
ਹਾਂਜੀ।
ਵਿੱਚੋਂ ਕਰ ਦੋਗੇ ਮਾਣ ਤਾਣ?
ਮਾਣ ਤੁਸੀਂ ਵੇਖ ਲਓ ਹੁਣ।
60 ਦੀ ਮੁਕਾ ਦਈਏ ਪੂਰੇ ਦੀ?
ਹਾਂਜੀ।
60 ਦੀ ਮੁਕਾ ਦਈਏ ਪੂਰੇ ਦੀ?
60? ਚਲੋ, ਦੋ ਹੋਰ ਕਰ ਦਿੰਦੇ।
ਅੱਛਾ।
58 ਦੀ।
58,000 ਦੀ ਦੇ ਦੋਗੇ? ਹਾਂਜੀ। ਠੀਕ, ਬਾਕੀ ਕੋਈ ਫੋਨ ਲਾਵੇ, ਮਾਣ ਤਾਣ ਛੋਟ ਛਾਟ ਮੌਕੇ ਤੇ ਹੋਰ ਹੋ ਜਾਊਗੀ।
ਚਲੋ ਕਰ ਦਾਂਗੇ।
ਠੀਕ ਹੈ ਜੀ।
ਫੋਨ ਲਾਏ ਵੀਰ।
ਠੀਕ ਹੈ ਜੀ।
ਹਿਸਾਬ ਨਾਲ ਜੇ ਸੂਤਰ ਬਹੂਗਾ।
ਜਿੱਥੇ ਕੋਈ, ਚਲੋ ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ।
ਹਾਂਜੀ।
ਬਾਕੀ ਵੀਰ ਜੀ ਹੁਣਾਂ ਨੇ ਵੀ ਜਿਹੜਾ ਵੇਚਣ ਲਈ ਪਾਈ ਆ, ਕੋਈ ਫੋਨ ਕਰੇ ਇੱਕ ਵਾਰੀ ਜ਼ਰੂਰ।
ਹਾਂਜੀ। ਹਾਂਜੀ।
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ। ਇਹਨੇ ਵੀਰ ਜੀ ਪਹਿਲਾ ਹੀ ਸੂਆ ਸੂਣਾ ਜੇ?
ਹਾਂਜੀ, ਪਹਿਲਾਂ ਜੇ।
ਥੋੜੀ ਪੱਕ ਕੇ ਬਣੀ ਜਾਪਦਾ ਆ।
ਹਾਂਜੀ।
ਠੀਕ ਹੈ।
ਇਦਾਂ ਤੁਹਾਨੂੰ ਬਾਹਰ ਸਾਂਭ ਸੂੰਭ ਹੁੰਦੀ ਹੈ ਡੰਗਰ।
ਉਤਰਾ ਇਹ ਆ ਕਿ ਕੱਦ ਕਾਠ ਜਿਹੜਾ ਠੀਕ ਹੈ ਇਹਦਾ। ਬਾਕੀ ਉਤਰਾ ਸਿੰਗ ਥੋੜਾ ਜਿਹਾ ਖੁੱਲਾ ਕਰ ਗਈ, ਬਾਕੀ ਫੱਬਦੀ ਆ ਪੂਰੀ।
ਜਵਾਨ ਆ।
ਉਤਰਾ ਇਹ ਕਿ ਸੋਹਣੇ ਕੱਦ ਕਾਠ ਦੀ ਆ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਵੀਰ ਜੀ ਕੱਲ੍ਹ ਹੀ ਚੈੱਕ ਕਰਾਈ, ਉਹ ਲਿਫਾਫਾ ਮੇਰੇ ਸਾਹ ਤੇ ਬਾਕੀ ਹੁਣ ਵੀ ਦਿੱਤਾ।
ਅੱਛਾ।
ਇਹ 2 ਮਹੀਨਿਆਂ ਦੀ ਪੂਰੀ।
ਅੱਛਾ।
ਹਾਂਜੀ, ਫਰਵਰੀ ਦੇ 9 ਤਰੀਕ ਨੂੰ।
ਅੱਛਾ।
ਹਾਂਜੀ।
2 ਮਹੀਨਿਆਂ ਦੀ ਚੈੱਕ ਪਾਸ ਹੈ ਜਿਹੜੀ।
ਅੱਜ ਕੀ 10 ਤਰੀਕ ਹੋ ਗਈ ਹੈ?
ਹਾਂਜੀ।
ਕੱਲ੍ਹ ਹੀ ਕਰਾਈ ਹੈ।
ਅੱਛਾ।
ਹਾਂਜੀ।
ਠੀਕ ਹੈ। ਤੇ ਗਰੰਟੀ ਪੂਰੀ ਚੈੱਕ ਪਾਸ ਦੀ?
ਗਰੰਟੀ ਕੋਈ ਜਿਹੜਾ ਮੇਰਾ ਵੀਰ ਆਪਣਾ ਡਾਕਟਰ ਜਿਹਨੇ ਲੈਣਾ, ਮਤਲਬ ਵੀ ਆਣ ਕੇ ਡਾਕਟਰ ਲੈ ਕੇ ਆਪਣਾ।
ਅੱਛਾ।
ਚੈੱਕ ਕਰਾ ਲੇ।
ਡਾਕਟਰ ਲਿਆ ਕੇ ਚੈੱਕ ਕਰਾ ਲੇ, ਹਨਾ?
ਸਾਡੇ ਵੱਲ ਪੂਰੀ ਤਸੱਲੀ ਮਤਲਬ ਵੀ।
ਠੀਕ ਆ।
2 ਮਹੀਨਿਆਂ ਦੀ ਗੱਭਣ।
ਤੇ ਇਹਦਾ ਮੁੱਲ ਫਿਰ?
ਮੁੱਲ ਇਹ ਪਹਿਲਾਂ ਜੀ ਵੀਰ ਜੀ ਤੁਹਾਡੇ ਸਾਹਮਣੇ ਮਤਲਬ ਵੀ 50,000 ਕਰਦੇ ਆ ਮੁੱਲ।
50,000 ਆ।
ਹਾਂਜੀ।
ਵਿੱਚੋਂ ਕਰਨਾ ਮਾਣ ਤਾਣ?
57, ਮਤਲਬ ਵੀ 47,000 ਦੇ ਦਾਂਗੇ।
47,000 ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ, ਛੋਟ ਛਾਟ ਮੌਕੇ ਤੇ ਹੋ ਜਾਊਗੀ, ਹਨਾ?
ਚਲੋ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਜਿਹੜੇ ਵੀਰ ਨੂੰ ਕੋਈ ਪਸ਼ੂ ਪਸੰਦ ਆਉਂਦਾ, ਕੋਈ ਆਵੇ ਇੱਥੇ, ਕੋਈ ਵੇਖ ਚਾਖ ਕੇ ਆਪਣੀ ਪਸੰਦ ਕਰਕੇ ਖੜੇ, ਕੋਈ ਫੋਨ ਲਾਵੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਣਗੇ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।